ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਹੱਥ ਜੋੜ ਕੇ ਸਭ ਦੇ ਅੱਗੇ ਬੇਨਤੀ ਕਰਦਾ ਆਪਣੇ ਦਾਨੀ ਸੱਜਣਾ ਅਗੇ ਜਿਹੜੇ ਐਨ ਆਰ ਆਈ ਭੈਣ ਭਰਾਵਾਂ ਅਗੇ ਐਨ ਜੂ ਵਾਲਿਆਂ ਅਗੇ ਤੇ ਜਿਹੜੇ ਹੋਰ ਸਮਾਜ ਸੇਵੀ ਆ ਉਹਨਾਂ ਸਭ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵਾ ਵੀ ਮੇਰਾ ਕੋਹ ਚੇਤ ਪਹਿਲੋਂ ਵੀ ਐਕਸੀਡੈਂਟ ਹੋ ਗਿਆ ਸੀ ਜਿਹਦਣਾ ਮੇਰਾ ਸਾਰਾ ਚਿਹਰਾ ਇਕ ਪਾਸਾ ਇਸਾਰਾ ਡੈਮੇਜ ਹੋਇਆ ਵਾ ਅੱਖ ਕੰਨ ਨੱਕ ਬੁੱਲ ਸਭ ਡੈਮੇਜ ਹੋਇਆ ਤੇ ਆਹੜੀ ਅੱਖ ਸਹੀ ਆ ਇਹਦੇ ਚ ਸੱਟ ਲੱਗੀ ਸੀ ਇਹ ਚ ਵੀ ਲੈਂਸ ਪਿਆ ਵਾ ਤੇ ਲੈਂਸ ਵੀ ਨਹੀਂ ਡਾਕਟਰ ਪਾਉਂਦੇ ਵੀ ਇਹ ਰਿਕਸ਼ੀ ਕੰਮ ਨਹੀਂ ਪਾਉਣਾ ਤੇ ਚਟਾ ਮੋਤੀਆ ਵੇਚ ਦੇਖਦਾ ਡੇਲੇ ਦੇ ਇਹ ਵੀ ਬਾਅਦ ਉਹਨਾਂ ਨੇ ਸਾਡੇ ਕੋ ਲਿਖਾ ਕੇ ਤੇ ਫੇਰ ਲੈਂਸ ਪਾਇਆ ਪਰ ਕੋਮ ਪ੍ਰਕਾਸ਼ ਹਸਪੀਟਲੋਂ ਅੱਖ ਦਾ ਆਪਰੇਸ਼ਨ ਹੋਇਆ ਮੇਰਾ ਹਾਂ ਉਹਨਾਂ ਨੇ ਸਾਡੇ ਕੋ ਕਾਗਜ਼ ਲਖਾਇਆ ਸੀ ਆਹ ਲਓ ਆਹ ਕਾਗਜ਼ ਲਖਾ ਕੇ ਫਿਰ ਮੇਰਾ ਆਪਰੇਸ਼ਨ ਕੀਤਾ ਕਹਿੰਦਾ ਭਾ ਵੀ ਮੇਰਾ ਵੀ ਮੈਂ 90% ਹੈਂਡੀਕੈਪ ਬੰਦਾ ਹਾਂ 90% ਕੋਈ ਝੂਠ ਵਾਲੀ ਗੱਲ ਨਹੀਂ ਕੀ ਆ ਡਾਕਟਰ ਆਏ ਜੀ ਆ ਪੱਟੀ ਹਸਪੀਟਲ 60% ਉਹਨਾਂ ਲਿਖਿਆ ਵਾ ਤੇ ਅਸ਼ੀਸ਼ ਗੋਤਾ ਜੀ 30% ਉਹਨਾਂ ਲਿਖਿਆ 90% ਮਹਿਜ ਹੀ ਗਏ ਬੰਦਾ ਵਾਂ ਇਹ ਡਾਟਾ ਦੀ ਰਿਪੋਰਟ ਤੋਂ 90% ਦਾ ਸਰਟੀਫਿਕੇਟ ਬਣਿਆ ਹੈਂਡੀਕੈਪ ਦਾ ਵੀ ਇੱਕ ਸਾਦੇ ਤੋਂ ਉਹਦੇ ਤੋਂ ਬਾਅਦ ਕੀ ਹੋਇਆ ਵਾ ਇਹਨੂੰ ਫੇਰ ਅਟੈਕ ਹੋ ਗਿਆ ਮੇਰੀਆਂ ਲਾੜਾਂ ਬਲੌਗ ਹੋ ਗਈਆਂ ਯਕਦਾਨੀ ਤੇਲਰੀ ਨੂੰ ਟੈਗ ਆ ਦੋ ਮੇਰੇ ਸਟੈਂਟ ਪਏ ਆ ਤੇ ਸਟੈਂਟ ਮੇਰੇ ਕੋਲ ਲਗਾਤਾਰ ਕੱਠੇ ਨਹੀਂ ਪਵਾਏ ਗਏ ਆ ਡੱਡ ਪਵਾਏ ਹੀ ਗ੍ਰਾਈ ਕਰਕੇ ਘਰ ਘਰ ਦਰ ਦਰ ਮੰਗ ਕੇ ਗ੍ਰਾਈ ਕਰਕੇ ਨਹੀਂ ਪਵਾਏ ਤੋਂ ਮੇਰੇ ਸ਼ੈਟਰੀ ਬਿਠੇ ਮਰ ਸਟੈਂਟ ਨਹੀਂ ਸ਼ੈਟਰੀ ਬਿਠੇ ਉਹ ਮ इलाज ਕਰਾਇਆ ਵਾ ਰੰਧਾਵਾ ਹਸਪੀਟਲੋਂ ਮਾਰੋੜ ਇਹ ਅਡਡ ਦੋ ਸਟੈਂਟ ਪਵਾਏ ਮੈਂ ਤੇ ਮੇਰਾ ਹੁ ਲਾ ਚਲੰਦਿਆ ਹੀ ਕੇਅਰ ਵਿਲ ਹਸਪੀਟਲੋਂ ਇਹ 31 10 2023 ਦੀ ਮਦਦ ਦਵਾਈ ਲੈਂਦੀ ਆ 7 8000 ਦਵਾਈ ਦੇ ਮਰ ਕੋ ਦਵਾਈ ਨਹੀਂ ਲੈਂਦੀ ਜਾਂਦੀ ਤੇ ਆਰਥਿਕ ਤੰਗੀ ਮੈਨੂੰ ਬਹੁਤ ਜਿਆਦੀ ਆ ਗਈ ਆ ਮੈਂ ਬੜੀ ਕੋਸ਼ਿਸ਼ ਕੀਤੀ ਵੀ ਮੈਨੂੰ ਨਾ ਇਹ ਵੀਡੀਓ ਪਾਉਣੀ ਪਵੇ ਮੈਂ ਪਾਈ ਕਿਹੜੀ ਮਜਬੂਰੀ ਨਾ ਤੁਹਾਨੂੰ ਦੱਸ ਦੇਣਾ ਮੇਰੀ ਇੱਕੋ ਧੀ ਆ ਪਹਿਲਾਂ ਮੇਰਾ ਇੱਕ ਬੇਟਾ ਉਹਦੀ ਜੱਥੇ ਗਈ ਆ ਕਿ ਬੇਟੀ ਦੀ ਡੈਥ ਹੋ ਗਈ ਆ ਤੇ ਕੋ ਮੇਰੀ ਬੇਟੀ ਆਤ ਘਰ ਦੀ ਮੇਰੀ ਵੀ ਠੀਕ ਨਹੀਂ ਰਹੀ ਦੀ ਤੇ 90% ਹੈ ਜੀ ਕਿ ਮੈਂ ਬੰਦਾ ਆ ਤੇ ਉਤੋਂ ਮੈਨੂੰ ਟੈਗ ਹੋਇਆ ਵਾ ਸਟੈਂਟ ਪਇਓ ਸੈਟਿੰਜ ਬੇਟਾ ਦਰਦ ਮੇਰੇ ਇੰਨੀ ਹੁੰਦੀ ਤਾਕਤ ਮੈਂ ਤੋਰ ਨਹੀਂ ਸਕਦਾ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਇੱਕ ਤੇ ਮੇਰਾ ਲਾਸ਼ ਕਰਾਇਆ ਜਾਵੇ ਹਾਰ ਦਾ ਚੰਗੀ ਤਰ੍ਹਾਂ ਏਕ ਮੇਰੀ ਅੱਖ ਦਾ ਲਾਸ਼ ਚੰਗੀ ਤਰ੍ਹਾਂ ਜਿਹੜਾ ਦਾ ਵੀ ਸਾਲ ਮੇਰੇ ਲੰਘ ਜਾਣ ਮੇਰੀ ਕੁੜੀ ਜਵਾਨ ਹੋ ਜੇ ਏਕ ਮੇਰੀ ਕੁੜੀ ਬਾਰੇ ਸੋਚੋ ਇਹਦੇ ਆਉਣ ਵਾਲੇ ਸਮੇਂ ਦਾ ਸੋਚੋ ਏਕ ਆਰਥਿਕ ਮੈਨੂੰ ਬੜੀ ਤੰਗੀ ਆ ਕੋਈ ਮੇਰੀ ਉਤਰਾ ਹੈਲਪ ਕੀਤੀ ਜਾਵੇ ਬਾਕੀ ਮੈਂ ਹੱਥ ਜੋੜ ਕੇ ਬੇਨਤੀ ਕਰ ਸਕਦਾ ਹਾਂ ਆਪਣੇ ਵੀਰਾਂ ਕੇ ਐਨ ਆਰ ਆਈ ਭੈਣ ਭਰਾਵਾਂ ਅਗੇ ਦਾਨੀ ਸੱਜਣਾ ਅਗੇ ਐਨ ਜੀ ਆਲਿਆਂ ਅਗੇ ਹੋਰ ਸਮਾਜ ਸੇਵੀ ਅਗੇ ਮੇਰਾ ਮੇਰੀ ਜ਼ਿੰਦਗੀ ਮੌਤ ਜਿਹੜੀ ਸਾਡੇ ਪਰਿਵਾਰ ਦੀ ਮੇਰੀ ਤੁਹਾਡੇ ਹੱਥ ਜੇ ਆਨੂ ਦੀ ਵਿਚਾਲੋ ਰੱਖ ਲੋ ਇਹ ਤੁਹਾਡੇ ਹੱਥ ਜੇ ਬਾਕੀ ਸਾਡਾ ਸੋਚੋ ਕੋ ਐ ਹਬ ਤਹੀਂ ਬਹੁਤ ਜਿਆਦੇ ਮਜਬੂਰ ਜੇ ਬਹੁਤ ਜਿਆਦੇ ਫਸੇ ਜੇ ਕਿਹੜੇ ਤੇ ਮੇਰਾ ਜੀ ਕਰਦਾ ਵੀ ਇਹਨੂੰ ਮਰ ਜੀਏ ਦਿਓ ਚੰਗਾ ਵਾ ਗੱਡੀ ਥੱਲੇ ਆਣ ਕੇ ਮਰ ਜੀਆ ਜਾਉਂਗੇ ਜੀ ਕਿਰਮ ਮਰ ਜੀਏ ਉਹ ਕਿ ਮੇਰਾ ਆਪਣੀ ਬੇਟੀ ਜਲੇ ਵੇਖ ਕੇ ਬੜਾ ਰੋਣ ਆਉਂਦਾ ਮੈਂ ਤੁਹਾਨੂੰ ਕੀ ਦਸਾਂ ਮੈਂ ਦੱਸ ਨਹੀਂ ਸਕਦਾ ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਹੈ ਮਰਦ ਵਹੀਂ ਮਜਬੂਰ ਹੋਏ ਜੇ ਆਰਥਿਕ ਤੰਗੀ ਬਹੁਤ ਜ਼ਿਆਦੀ ਆ ਤੇ ਬਾ ਤੁਹਾਨੂੰ ਹੱਥ ਲੜੋਗੇ ਇਹੋ ਗੇਂਦੀ ਮੇਰੀ ਬਾਰ-ਬਾਰ ਸਾਡੀ ਮਦਦ ਕੀਤੀ ਜਾਵੇ ਸਾਡੀ ਬਾਹ ਫੜੋ ਸਾਡੀ ਮਦਦ ਕਰੋ ਸਾਡੇ ਬਾਰੇ ਸੋਚੋ ਤੇ ਮੇਰੀ ਕੀ ਬਾਰੇ ਸੋਚੋ ਸਸੀ ਦਾ